ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਅੱਜ ਸੀਪੀਆਈਐਮਐਲ ਲਿਬਰੇਸ਼ਨ ਵੱਲੋਂ ਮਾਨਸਾ ਦੀਆਂ ਕਚਹਿਰੀਆਂ ਅੱਗੇ ਧਰਨਾ ਲਗਾਇਆ ਗਿਆ। ਉਸ ਧਰਨੇ ਵਿੱਚ ਮਾਨਸਾ ਦੇ ਵਿਧਾਇਕ ਵਿਜੇ ਸਿੰਗਲਾ ਜੀ ਪਹੁੰਚੇ। ਲਿਬਰੇਸ਼ਨ ਵੱਲੋਂ ਐਮਐਲਏ ਵਿਜੇ ਸਿੰਗਲਾ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਦੀ ਮੰਗ ਸੀ ਕਿ ਜੋ ਦਿਨੋਂ ਦਿਨ ਨਸ਼ਾ ਵੱਧ ਰਿਹਾ ਹੈ ਤੇ ਜੋ ਨਸ਼ੇ ਦੇ ਵੱਡੇ ਸੌਦਾਗਰ ਨੇ, ਉਹਨਾਂ ਦੀਆਂ ਜੋ ਜਾਇਦਾਦਾਂ ਨੇ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਉਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰਾ ਮਸਲਾ, ਜੋ ਮਾਨਸਾ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਦਿੱਕਤ ਹੈ, ਜੋ ਨਾਲੀਆਂ ਦਾ ਗੰਦਾ ਪਾਣੀ ਹੈ ਉਹ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ ਵਿੱਚ ਵੜ ਜਾਂਦਾ, ਉਸ ਸੰਬੰਧੀ ਸਵਾਲ ਕੀਤਾ ਗਿਆ। ਤੇ ਤੀਜਾ ਸਵਾਲ ਇਹ ਸੀ ਕਿ ਜੋ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਮਹੀਨਾ ਦੇਣ ਦੀ ਗਰੰਟੀ ਦਿੱਤੀ ਸੀ, ਉਹ ਹਜੇ ਤੱਕ ਪੂਰੀ ਨਹੀਂ ਕੀਤੀ। ਤਾਂ ਇਸ ਸੰਬੰਧੀ ਐਮਐਲਏ ਸਾਹਿਬ ਤੋਂ ਮੌਕੇ ਤੇ ਹੀ ਜਵਾਬ ਮੰਗਿਆ ਗਿਆ। ਤਾਂ ਸੁਣੋ ਐਮਐਲਏ ਸਾਹਿਬ ਨੇ ਕੀ ਜਵਾਬ ਦਿੱਤਾ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਰ ਘਰ ਰੁਜ਼ਗਾਰ ਦਾ ਕੀਤਾ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਘਰ ਘਰ ਕੀਤਾ ਰੁਜ਼ਗਾਰ ਦਾ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਰ ਘਰ ਰੁਜ਼ਗਾਰ ਦਾ ਕੀਤਾ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਘਰ ਘਰ ਕੀਤਾ ਰੁਜ਼ਗਾਰ ਦਾ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ।
ਨੇ ਲੰਮਾ ਸਮਾਂ ਹੋ ਗਿਆ ਵੀ ਉਹ ਆ ਵੀ ਪੂਰਾ ਕੀਤਾ ਜਾਵੇ ਜਿਹੜਾ ਲੋਕਾਂ ਨੇ ਬਾਨਵੇਂ ਸੀਟਾਂ ਜਿਤਾਈਆਂ ਸੀ, ਉਹ ਚ ਔਰਤਾਂ ਦਾ ਵੀ ਵੱਡਾ ਰੋਲ ਰਿਹਾ। ਦੂਜਾ ਸਵਾਲ ਸੀਗਾ ਨਸ਼ਿਆਂ ਦਾ। ਨਸ਼ਾ ਇੱਕ ਬਹੁਤ ਵੱਡਾ ਮੁੱਦਾ ਚੋਣਾਂ ਦੇ ਵਿੱਚ ਵੀ ਬਣਿਆ ਤੇ ਵਾਅਦਾ ਵੀ ਕੀਤਾ ਸੀ। ਇੱਥੇ ਆਪਣੇ ਜ਼ਿਲ੍ਹੇ 'ਚ ਘੱਟੋ ਘੱਟ ਨੌ ਦਸ ਮਹੀਨੇ ਧਰਨਾ ਚੱਲਿਆ, ਐਸੇ ਥਾਂ ਦੇ ਉੱਤੇ ਹਜ਼ਾਰਾਂ ਦੇ ਇਕੱਠ ਹੋਏ ਨੇ। ਉਹਦੇ 'ਚ ਜਿਹੜਾ ਅਸੀਂ ਸਵਾਲ ਉਠਾਇਆ ਸੀ ਵੀ ਖੁਦ ਇੱਥੋਂ ਦੇ ਅਫਸਰ ਸ਼ਾਮਲ ਨੇ, ਇੱਥੋਂ ਦੇ ਮਹਿਕਮੇ ਦੇ ਅਧਿਕਾਰੀ ਸ਼ਾਮਲ ਨੇ, ਉਹ ਹੁਣ ਫੜਿਆ ਤਾਜ਼ਾ ਜਿਹੜਾ ਆਪਣਾ ਡਰੱਗ ਇੰਸਪੈਕਟਰ, ਉਹਦੇ ਤੁਸੀਂ ਹਿਸਾਬ ਲਓ ਤੀਜੇ ਦਰਜੇ ਦਾ ਮੁਲਾਜ਼ਮ ਆ, ਜਿਹੜੇ ਤੇ ਕੋਲੋਂ ਸੱਤ ਕਰੋੜ ਨਗਦ ਤੇ ਕਿੰਨੇ ਮਤਲਬ ਫਲੈਟ ਉਹਦੇ ਚੰਡੀਗੜ੍ਹ ਦੇ ਵਿੱਚ, ਬਠਿੰਡੇ 'ਚ ਡੱਬਵਾਲੀ ਜ਼ਮੀਨ ਆ ਤੇ ਹਲੇ ਲੋਕਰ ਖੋਲੇ ਨਹੀਂ। ਅਸੀਂ ਬੇਨਤੀ ਕਰਦੇ ਹਾਂ ਵੀ ਇਕੱਲੇ ਏਡੇ ਵੱਡੇ ਉਹਦੀ ਹਿੰਮਤ ਨਹੀਂ ਪੈਂਦੀ ਵੀ ਉਹ ਇਕੱਲਾ ਐਡਾ ਵੱਡਾ ਉਹ ਕਰ ਲੂ। ਸਾਡੀ ਮੰਗ ਆ ਵੀ ਮਾਨਸਾ ਮੈਡੀਕੋਜ ਜਿਹੜਾ ਦੋ ਸੌ ਢਾਈ ਸੌ ਕਿੱਲਾ ਬਣਾਈ ਬੈਠਾ ਤੇ ਦੂਜਾ ਮਤਲਬ ਸਾਰੇ ਜ਼ਿਲ੍ਹਿਆਂ 'ਚ ਸਪਲਾਈ ਕਰਦੇ ਰਹੇ ਨੇ ਭੱਠਿਆਂ ਤੋਂ ਲੈ ਕੇ, ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਹੋਵੇ, ਇੱਕ ਡੀਐਸਪੀ ਗੋਇਲ ਦੀ, ਇੱਕ ਇਹਨਾਂ ਦੀ। ਇਹ ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਸਵਾਲ ਨੇ ਜਿਹੜੇ ਜੇ ਇਹਨਾਂ ਦੀ ਜਾਂਚ ਹੋ ਜੇ ਤਾਂ ਬਹੁਤ ਸਾਰਾ ਮਤਲਬ ਸੱਚ ਸਾਹਮਣੇ ਆ ਜਾਊ। ਜਿਵੇਂ ਜੇਲ੍ਹਾਂ ਤੱਕ ਇਹ ਸਪਲਾਈ ਕਰਦਾ ਰਿਹਾ, ਨੌਜਵਾਨ ਮੁੰਡੇ ਮਰ ਰਹੇ ਨੇ। ਸਾਡੀ ਬੇਨਤੀ ਹੈ ਵੀ ਮਜ਼ਦੂਰਾਂ ਨੇ, ਕਿਸਾਨਾਂ ਨੇ, ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਆਸ ਰੱਖ ਕੇ ਵੋਟਾਂ ਪਾਈਆਂ ਸੀ ਵੀ ਸਾਡੇ ਜਿਹੜੇ ਸਵਾਲ ਨੇ ਉਹ ਹੱਲ ਹੋਣਗੇ। ਔਰਤਾਂ ਨੂੰ ਲੱਗਦਾ ਸੀ, ਨੌਜਵਾਨਾਂ ਨੂੰ ਲੱਗਦਾ ਸੀ ਵੀ ਸਾਡੇ ਆਪਣਾ ਮਾਤਾ ਸੁੰਦਰੀ ਕਾਲਜ ਆ, ਮਤਲਬ ਅਸੀਂ ਲੜ ਕੇ ਇੱਥੇ ਸੰਘਰਸ਼ ਕਰਕੇ ਅਠੱਤੀ ਟੀਚਰ ਨੇ ਉੱਥੇ, ਪ੍ਰੋਫੈਸਰ ਸਿਰਫ ਚਾਰ ਕੰਮ ਕਰਦੇ ਸੀ ਤੇ ਚੌਂਤੀ ਨੂੰ ਜੁਆਇਨ ਹੀ ਨਹੀਂ ਸੀ ਕਰਾਇਆ, ਸੋਲਾਂ ਸਤਾਰਾਂ ਸੌ ਕੁੜੀਆਂ ਨੇ। ਵੀ ਇਹ ਤੁਹਾਡੇ ਨਾਲ ਸੰਬੰਧਿਤ ਨੇ, ਐਮਐਲਏ ਨੂੰ ਪਾਸ ਕਰਦੇ ਵੀ ਜਿਹੜੇ ਇੱਥੋਂ ਦੇ ਲੋਕਲ ਸਵਾਲ ਨੇ ਉਹ ਉਠਾਉਣ ਵਿਧਾਨ ਸਭਾ ਦੇ ਵਿੱਚ। ਸੀਵਰੇਜ ਦੇ ਪਾਣੀ ਦਾ ਸਵਾਲ ਆ, ਮਤਲਬ ਪੂਰੇ ਤਰਾਹ ਤਰਾਹ ਕਰਦੇ ਆ, ਤੁਹਾਡੇ ਆਪਦੇ ਘਰ ਦੇ ਮੂਹਰੇ ਖੜਾ ਪਾਣੀ। ਅਸੀਂ ਬੇਨਤੀ ਕਰਦੇ ਵੀ ਇਹਨਾਂ ਤਿੰਨਾਂ ਸਵਾਲਾਂ ਤੇ ਜ਼ਰੂਰ ਤੁਸੀਂ ਬੋਲ ਕੇ ਜਾਓ ਵੀ ਇੱਕ ਤਾਂ ਨਸ਼ਿਆਂ ਦੀ ਅਸੀਂ ਜਾਂਚ ਦੀ ਮੰਗ ਕੀਤੀ ਹੈ, ਪ੍ਰਾਪਰਟੀਆਂ ਦੀ ਕੀਤੀ ਹੈ। ਅਸੀਂ ਕਿਸੇ ਤੇ ਦੋਸ਼ ਨਹੀਂ ਲਾਉਂਦੇ, ਜਦੋਂ ਪ੍ਰਾਪਰਟੀਆਂ ਸਾਹਮਣੇ ਆ ਜਾਣਗੀਆਂ ਤਾਂ ਪਤਾ ਲੱਗ ਜੂ ਵੀ ਇਹ ਭਾਈ ਸੱਚਾਈ ਇਹ ਚ ਕਿੰਨੀ ਕੁ ਆ, ਜਿਵੇਂ ਡਰੱਗ ਇੰਸਪੈਕਟਰ ਦਾ ਅਸੀਂ ਸਵਾਲ ਉਠਾਇਆ। ਤੇ ਦੂਜਾ ਜਿਹੜਾ ਮਾਨਸਾ ਦੇ ਵਿੱਚ ਕਰਪਸ਼ਨ ਹੋਈ ਹੈ, ਅਸੀਂ ਕਹਿੰਦੇ ਇਹਦੇ ਤੇ ਵੀ ਤੁਹਾਨੂੰ ਰੱਖਣਾ ਚਾਹੀਦਾ ਕਿਉਂਕਿ ਲੋਕਾਂ ਨੇ ਆਸਾਂ ਉਮੀਦਾਂ ਨਾਲ ਵੋਟਾਂ ਪਾਈਆਂ ਸੀ। ਤੇ ਇਹ ਸਵਾਲ ਜਿਹੜੇ ਵਿਧਾਨ ਸਭਾ ਦੇ ਵਿੱਚ ਵੀ ਉੱਠਣ ਤੇ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਦੇ ਵਿਸ਼ਵਾਸ ਜ਼ਰੂਰ ਦਵਾ ਕੇ ਜਾਓ।
ਹੈਲੋ, ਸਤਿਕਾਰਯੋਗ ਸਾਥੀਓ, ਤੁਸੀਂ ਸਾਰੇ ਲੋਕ ਹੱਕੀ ਮੰਗਾਂ ਲਈ ਸਮੇਂ-ਸਮੇਂ ਤੇ ਜੋ ਸਾਡੇ ਲੋਕਾਂ ਦੀਆਂ, ਪਿੰਡ ਵਾਲਿਆਂ ਦੀਆਂ, ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ, ਉਹਦੇ ਲਈ ਆਵਾਜ਼ ਉਠਾਉਂਦੇ ਹੋ। ਔਰ ਲੋਕਤੰਤਰ ਦੀ ਇਹ ਬਿਊਟੀ ਵੀ ਹੈ ਕਿ ਲੋਕਤੰਤਰ 'ਚ ਜੇ ਵਿਰੋਧ ਨਹੀਂ ਹੋਊਗਾ ਤਾਂ ਵਿਕਾਸ ਵੀ ਨਹੀਂ ਹੋਊਗਾ, ਔਰ ਜੇ ਲੋਕ ਸਵਾਲ ਨਹੀਂ ਉਠਾਉਣਗੇ ਤਾਂ ਸਰਕਾਰ ਨੂੰ ਵੀ ਉਹਦਾ ਕਈ ਵਾਰੀ ਨਹੀਂ ਪਤਾ ਚੱਲਦਾ। ਜਿਹੜੇ ਰਾਣਾ ਜੀ ਨੇ ਮੁੱਦੇ ਚੱਕੇ ਹੈ, ਬੜੇ ਵਾਜਬ ਹੈ, ਕਿਉਂਕਿ ਮੈਂ ਦੋ ਸਾਲ ਤੋਂ ਪਹਿਲਾਂ ਇਸ ਲਾਈਨ 'ਚ ਆਉਣ ਤੋਂ ਪਹਿਲਾਂ ਇੱਕ ਮੈਂ ਵੀ ਇੱਕ ਸਮਾਜ ਸੇਵੀ ਹੀ ਸੀ, ਹੁਣ ਵੀ ਹਾਂ। ਔਰ ਜਿੱਥੋਂ ਤੱਕ ਨਸ਼ਿਆਂ ਦੀ ਗੱਲ ਹੈ, ਸਰਕਾਰ ਇਸ ਪ੍ਰਤੀ ਬਹੁਤ ਗੰਭੀਰ ਹੈ। ਅਗਰ ਗੰਭੀਰ ਨਾ ਹੁੰਦੀ ਤਾਂ ਇਸ ਤਰ੍ਹਾਂ ਦੇ ਡਰੱਗ ਇੰਸਪੈਕਟਰ ਵਗੈਰਾ ਜਾਂ ਹੋਰ ਨਹੀਂ ਫੜੇ ਜਾਣੇ ਸੀ। ਬਾਕੀ ਤੁਸੀਂ ਜਿਹੜੇ ਜਿਹੜੇ ਬੰਦਿਆਂ ਦਾ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਜ਼ਰੂਰ ਮੈਂ ਆਪਣੇ ਲੈਵਲ ਤੇ ਸਰਕਾਰ ਨਾਲ, ਵਿਜੀਲੈਂਸ ਨਾਲ ਔਰ ਜਿਹੜੀ ਐਂਟੀ ਕਰਪਸ਼ਨ ਬਿਊਰੋ ਹੈ ਔਰ ਗਵਰਨਮੈਂਟ ਹੈ, ਉਹਦੇ ਨਾਲ ਸਾਂਝੀ ਕਰੂੰਗਾ। ਔਰ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਇਹਦੇ 'ਚ ਕਿਸੇ ਨੂੰ ਵੀ, ਕੋਈ ਕਿੱਡੀ ਵੱਡੀ ਵੀ ਮੱਛੀ ਕਿਉਂ ਨਾ ਹੋਵੇ, ਵੀ ਉਹਨੂੰ ਇਹ ਮਤਲਬ ਸਕਾਟ ਫ੍ਰੀ ਜਾਣ ਦੇਣਗੇ। ਔਰ ਇਹ ਇਹਦੇ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਇਹਦੇ ਵਾਸਤੇ ਮੇਰਾ ਆਪਣਾ ਨਿੱਜੀ ਤੌਰ ਤੇ ਉਪਰਾਲਾ ਵੀ, ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਹਰ ਇੱਕ ਪਿੰਡ 'ਚ ਸਟੇਡੀਅਮ ਬਣਨ, ਸਾਡੇ ਬੱਚੇ ਖੇਡਾਂ ਵੱਲ ਮੁੜਨ, ਕਿਉਂਕਿ ਜਿੱਥੇ ਇਹ ਨੌਜਵਾਨਾਂ ਪ੍ਰਤੀ ਇਹ ਪ੍ਰੋਬਲਮ ਹੈ, ਉੱਥੇ ਸਮਾਜਿਕ ਵੀ ਪ੍ਰੋਬਲਮ ਹੈ, ਉੱਥੇ ਆਰਥਿਕ ਪ੍ਰੋਬਲਮ ਵੀ ਹੈ, ਉੱਥੇ ਬੇਰੁਜ਼ਗਾਰੀ ਵੀ ਹੈ, ਬਹੁਤ ਸਾਰੀਆਂ ਚੀਜ਼ਾਂ। ਅਗਰ ਸਾਡੇ ਬੱਚੇ ਖੇਡਾਂ ਵੱਲ ਮੁੜਨਗੇ ਤਾਂ ਉਹਨਾਂ ਦੀ ਬੇਰੁਜ਼ਗਾਰੀ ਵੀ ਦੂਰ ਹੋਵੇਗੀ ਔਰ ਨਸ਼ਿਆਂ ਤੋਂ ਵੀ ਦੂਰ ਹੋਣਗੇ। ਇਹਦੇ ਲਈ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਤੁਹਾਨੂੰ, ਕਿਉਂਕਿ ਤੁਸੀਂ ਲੋਕਾਂ ਨਾਲ ਹੋਰ ਜੁੜੇ ਹੋਏ ਹੋ, ਕਿ ਆਪਾਂ ਬੱਚਿਆਂ ਨੂੰ ਉਸ ਵੱਲ ਪ੍ਰੇਰਿਤ ਕਰੀਏ। ਔਰ ਸਰਕਾਰ ਇਹ ਨਸ਼ੇ ਦੇ ਖਾਤਮੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਤੁਹਾਡੀਆਂ ਸਾਰੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਮੈਂ ਜਿਹੜੇ ਤੁਹਾਡੇ ਮੰਗ ਪੱਤਰ ਹੈ ਨਿੱਜੀ ਤੌਰ ਤੇ ਮੁੱਖ ਮੰਤਰੀ ਸਾਹਿਬ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਆਪਣੇ ਡੀਓ ਦੇ ਨਾਲ ਭੇਜੂੰਗਾ ਔਰ ਬੇਨਤੀ ਕਰੂੰਗਾ ਉਹਨਾਂ ਨੂੰ ਮਿਲ ਕੇ ਟਾਈਮ ਲੈ ਕੇ ਇਹ ਸਮੱਸਿਆਵਾਂ ਆਪਾਂ ਹੱਲ ਕਰੀਏ। ਬਾਕੀ ਜਿੱਥੋਂ ਤੱਕ ਮਾਨਸਾ ਤੇ ਆਲੇ ਦੁਆਲੇ ਦੇ ਸੀਵਰੇਜ ਦੀ ਗੱਲ ਹੈ, ਮੈਂ ਤਿੰਨ ਵਾਰ ਵਿਧਾਨ ਸਭਾ 'ਚ ਇਹ ਮਸਲਾ ਉਠਾਇਆ, ਤੁਸੀਂ ਸ਼ਾਇਦ ਸੁਣਿਆ ਵੀ ਹੋਊਗਾ। ਔਰ ਇਹ ਤੇ ਕਿਉਂਕਿ ਸਮੱਸਿਆਵਾਂ ਕਾਫੀ ਗੁੰਝਲਦਾਰ ਹੈ ਔਰ ਹੁਣ ਉਹ ਹੱਲ ਵੱਲ ਜਾ ਰਹੀ ਹੈ। ਅਸੀਂ ਇਹਦਾ ਕਿਉਂਕਿ ਕੋਈ ਨਾ ਕੋਈ ਹੱਲ ਲੱਭਿਆ ਕਿ ਉਹ ਪਾਣੀ ਕਿੱਥੇ ਲਿਜਾਇਆ ਜਾਵੇ। ਔਰ ਕੱਲ ਜੋ ਸੀਵਰੇਜ ਦੀ ਸਫਾਈ ਦਾ ਇੱਕ ਕਰੋੜ ਲਗਭਗ ਇੱਕ ਕਰੋੜ ਪੰਜ ਦਸ ਲੱਖ ਦਾ ਟੈਂਡਰ ਹੈ ਜਿਹੜਾ ਤੀਹ ਤਰੀਕ ਤੱਕ ਲਾਤਾ, ਕਿਉਂਕਿ ਜਿਹੜੇ ਆਪਣਾ ਸੀਵਰੇਜ ਸਿਸਟਮ ਹੈ ਰਾਣਾ ਜੀ ਚੌਦਾਂ ਚੌਦਾਂ ਫੁੱਟ ਡਾਏ ਦਾ ਸੀਗਾ, ਉੱਥੇ ਅਸੀਂ ਪਿੱਛੇ ਚੈੱਕ ਕਰਾਇਆ ਸਿਰਫ ਡੇਢ ਕੁ ਫੁੱਟ ਖਾਲੀ ਸੀ, ਬਾਰਾਂ ਸਾਢੇ ਬਾਰਾਂ ਫੁੱਟ 'ਚ ਗਾਰ ਭਰੀ ਪਈ ਆ। ਉਹਦੇ ਕਰਕੇ ਦੇਖੋ ਸਾਰਿਆਂ ਨੂੰ ਸਮੱਸਿਆ, ਉਹ ਮੇਰੇ ਘਰ ਦੇ ਕੋਲ ਸਮੱਸਿਆ। ਕਈ ਕਹਿੰਦੇ ਵੀ ਤੁਸੀਂ ਕੱਲ ਆਪ ਪਹਿਲਾਂ ਇੱਥੇ ਨਹੀਂ ਸਾਫ਼ ਕਰਾਉਂਦੇ। ਮੈਂ ਕਿਹਾ ਜੀ ਮੈਂ ਮੈਂ ਤਾਂ ਚਲੋ ਸਾਰਿਆਂ ਵਰਗੇ ਹੀ ਆ, ਜੇ ਇਕੱਲਾ ਮੇਰਾ ਸਾਫ਼ ਹੋ ਜੂ ਉਹਦੇ ਨਾਲ ਨਹੀਂ, ਗੱਲ ਤਾਂ ਸਾਰੇ ਸ਼ਹਿਰ ਦੀ ਹੈ, ਸਾਰੇ ਇਲਾਕੇ ਦੀ ਹੈ। ਮੈਨੂੰ ਤਾਂ ਉਹ ਮਿਊਨਿਸਪੈਲਿਟੀ ਵਾਲੇ ਕਹਿੰਦੇ ਵੀ ਦੋ ਮੁੰਡੇ ਲਾ ਦਿੰਦੇ ਇੱਥੇ ਕਰ ਦਿੰਦੇ। ਮੈਂ ਕਿਹਾ ਨਹੀਂ, ਐਂ ਨਹੀਂ, ਜਾਂ ਤਾਂ ਸਾਰਾ ਸ਼ਹਿਰ ਹੋਊਗਾ, ਇਹ ਨਹੀਂ ਹੈਗਾ ਵੀ ਮੇਰੇ ਮੈਨੂੰ ਕੋਈ ਸਪੈਸ਼ਲ ਟਰੀਟਮੈਂਟ ਮਿਲੂਗਾ। ਔਰ ਉਹਦੇ ਲਈ ਅਸੀਂ ਦੋ ਤਿੰਨ ਆਪਸ਼ਨ ਦੇਖ ਰਹੇ ਸੀ, ਪਰ ਅਲਟੀਮੇਟਲੀ ਜਿਹੜੀ ਆਪਸ਼ਨ ਤੇ ਸਾਨੂੰ ਜ਼ੀਰੋ ਡਾਊਨ ਕਰਨਾ ਪੈ ਰਿਹਾ ਆ ਰਿਹਾ ਉਸ ਤੇ ਬਹੁਤ ਛੇਤੀ ਉਹ ਪ੍ਰੋਜੈਕਟ ਨੂੰ, ਕਿਉਂਕਿ ਸਫਾਈ ਦਾ ਤਾਂ ਤੀਹ ਤੱਕ ਹੈਗਾ ਸੀਵਰੇਜ। ਕੱਲ ਮੈਂ ਤੁਹਾਨੂੰ ਉਹਦੀ ਕਾਪੀ ਵੀ ਦੇ ਦੇਣਾ ਸੀ, ਤੀਹ ਨੌ ਤੱਕ ਟੈਂਡਰ ਮੰਗੇ ਨੇ, ਔਰ ਤਾਂ ਜੋ ਸਾਰੇ ਸ਼ਹਿਰ ਦੇ ਜਿਹੜੀ ਸੀਵਰੇਜ ਹੈ ਨਾ ਉਹ ਪੂਰੀ ਤਰ੍ਹਾਂ ਸਾਫ਼ ਹੋ ਜੇ। ਉਹ ਸਾਫ਼ ਹੋਣ ਨਾਲ ਇਹ ਹੋਊਗਾ ਜੇ ਸਾਡਾ ਚਾਰ ਪੰਜ ਦਿਨ ਅੱਗੇ ਪਾਣੀ ਨਹੀਂ ਵੀ ਨਿਕਲਦਾ, ਖੇਤਾਂ 'ਚ ਨਹੀਂ ਵੀ ਲੈਂਦੇ, ਤਾਂ ਵੀ ਮਤਲਬ ਉਹ ਪਾਣੀ ਬਾਹਰ ਨਹੀਂ ਆਊਗਾ ਔਰ ਵੈਸੇ ਵੀ ਪਾਣੀ ਸਾਫ਼ ਰਹੂਗਾ। ਸੋ ਇਹਦੇ ਲਈ ਤਾਂ ਵਚਨਬੱਧ ਹਾਂ ਮੈਂ ਹਮੇਸ਼ਾ। ਵਿਧਾਨ ਸਭਾ 'ਚ ਆਉਣ ਵਾਲੇ ਸਮੇਂ 'ਚ ਵੀ ਅਗਰ ਜ਼ਰੂਰਤ ਹੋਈ ਤਾਂ ਦੁਬਾਰਾ ਇਸ ਮੁੱਦੇ ਨੂੰ ਚੱਕਾਂਗੇ, ਔਰ ਚੱਕਿਆ ਵੀ ਹੈ ਤਿੰਨ ਚਾਰ ਵਾਰ। ਇਸੇ ਕਰਕੇ ਸਪੈਸ਼ਲ ਗ੍ਰਾਂਟ ਹੈ ਜਿਹੜੀ ਉਹ ਚੁਤਾਲੀ ਕਰੋੜ ਮਨਜ਼ੂਰ ਹੋਈ ਹੈ, ਲੇਕਿਨ ਉਹ ਇਕੱਤੀ ਮਾਰਚ ਤੱਕ ਸਾਰਾ ਪ੍ਰੋਜੈਕਟ ਬੰਦ ਹੈ, ਤਾਂ ਸਾਨੂੰ ਉਹ ਫੰਡ ਵੀ ਮਿਲ ਜੂਗਾ ਤਾਂ ਜੋ ਅਸੀਂ ਉਹ ਪ੍ਰੋਜੈਕਟ ਹੈ ਜਿਹੜਾ ਉਹ ਨੇਪਰੇ ਚਾੜਾਂਗੇ। ਬਾਕੀ ਜਿੱਥੋਂ ਤੱਕ ਹਜ਼ਾਰ ਰੁਪਏ ਦੀ ਗੱਲ ਹੈ, ਇਹਦੇ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। ਔਰ ਸਮੇਂ ਦੀ ਕਾਰਨ ਕੀ ਹੈ ਕਿ ਥੋੜਾ ਜਿਹਾ, ਕਿਉਂਕਿ ਪਿਛਲੀਆਂ ਸਰਕਾਰਾਂ ਦਾ ਮੈਂ ਇਕੱਲਿਆਂ ਉਹਨਾਂ ਨੂੰ ਨਹੀਂ ਦੋਸ਼ ਦਿੰਦਾ, ਕਿਉਂਕਿ ਬਹੁਤ ਜ਼ਿਆਦਾ ਪੰਜਾਬ ਸਰਕਾਰ ਦੇ ਸਿਰ ਤੇ ਪਿਛਲੀਆਂ ਸਰਕਾਰਾਂ ਦੇ ਸਮੇਂ ਦਾ ਉਸ ਤਰ੍ਹਾਂ ਦਾ ਬਹੁਤ ਸਾਰਾ ਕਰਜ਼ਾ ਹੈ, ਉਹ ਕਰਜ਼ੇ ਨੂੰ ਮੋੜਨ ਤੇ ਬੜਾ ਸਮਾਂ ਲੱਗ ਰਿਹਾ। ਔਰ ਪਿਛਲੀ ਸਾਡੀ ਮੀਟਿੰਗ 'ਚ ਸਾਰੇ ਐਮ ਐਲ ਏਜ਼ ਦੀ 'ਚ ਤੇ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਇਹ ਆਇਆ ਵੀ ਸੀ, ਉਹ ਕਹਿੰਦੇ ਜ਼ਰੂਰ ਆਪਾਂ ਆਉਣ ਵਾਲਾ ਜਿਹੜਾ ਬਜਟ ਸੈਸ਼ਨ ਹੈ ਉਸ ਤੋਂ ਪਹਿਲਾਂ ਜਿਹੜਾ ਇਹ ਹਜ਼ਾਰ ਰੁਪਏ ਵਾਲਾ ਜਿਹੜਾ ਵਾਅਦਾ ਹੈ ਸੌ ਪਰਸੈਂਟ ਅੱਜ ਮੈਂ ਸਾਰੇ ਤੁਹਾਡੇ ਸਾਰੀ ਜਨਤਾ ਦੀ ਕਚਹਿਰੀ 'ਚ ਕਹਿ ਰਿਹਾ, ਜ਼ਰੂਰ ਆਉਣ ਵਾਲੇ ਸਮੇਂ 'ਚ, ਭਾਵੇਂ ਇਕੱਤੀ ਮਾਰਚ ਨੂੰ ਜਾਂ ਉਸ ਤੋਂ ਬਾਅਦ ਆਉਣ ਵਾਲੇ ਵਿਦਇਨ ਵਨ ਈਅਰ, ਇੱਕ ਸਾਲ ਦੇ ਅੰਦਰ ਅੰਦਰ ਇਹ ਜ਼ਰੂਰ ਪੂਰਾ ਹੋਊਗਾ। ਜਿਹੜਾ ਵਾਅਦਾ ਲੋਕਾਂ ਨਾਲ ਕੀਤਾ, ਉਹ ਜ਼ਰੂਰ ਪੂਰਾ ਕਰਾਂਗੇ। ਬਾਕੀ ਜਿਹੜੀਆਂ ਲੋਕ ਪੱਖੀ ਜੋ ਵੀ ਮੰਗਾਂ ਹੈ, ਲੋਕਾਂ ਦੀਆਂ ਜੋ ਵੀ ਲੋੜਾਂ ਨੇ, ਹਮੇਸ਼ਾ ਉਹਨਾਂ ਨੂੰ ਹੱਲ ਕਰਨ ਲਈ, ਉਹਨਾਂ ਦਾ ਮਤਲਬ ਵਧੀਆ ਉੱਤਰ ਲੱਭਣ ਲਈ, ਤੁਹਾਡੇ ਨਾਲ ਡਿਸਕਸ਼ਨ ਕਰਨ ਲਈ ਮੈਂ ਹਮੇਸ਼ਾ ਹਰ ਟਾਈਮ ਹਾਜ਼ਰ ਹਾਂ। ਜਦੋਂ ਮਰਜ਼ੀ ਤੁਸੀਂ ਮੈਨੂੰ ਬੁਲਾ ਸਕਦੇ ਹੋ, ਮੈਂ ਤੁਹਾਡੇ ਕੋਲੇ ਆ ਸਕਦਾ। ਤੁਸੀਂ ਸਾਰੇ ਇੱਕ ਆਪਣੇ ਪਰਿਵਾਰ ਦੇ ਮੈਂਬਰ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਐਮਐਲਏ ਸਾਹਿਬ, ਸੀਵਰ ਦੇ ਸੰਬੰਧ ਚ ਇੱਕ ਮਿੰਟ।
ਸਰ, ਇੱਕ ਬੇਨਤੀ ਸੀ ਜੀ, ਜਿਹੜੀ ਸੀਵਰੇਜ ਦੀਆਂ ਪਾਈਪਾਂ ਪਾ ਰਹੇ ਆ, ਬਹੁਤ ਛੋਟੀਆਂ ਪੈ ਰਹੀਆਂ। ਇੱਕ ਨੰਬਰ ਗਲੀ 'ਚ ਵੀ ਬਿਲਕੁਲ ਐਡੀ ਐਡੀ ਪਾਈਪ ਹੈ ਜੀ, ਉਹ ਤਾਂ ਗਾਰ ਨਾਲ ਭਰ ਜੂਗੀ।
ਸੀਵਰੇਜ ਸੀਵਰੇਜ ਦੀ ਪਾਈਪ ਕਿਹੜੀ ਪਾ ਰਹੇ ਆ?
ਨਵਾਂ ਸੀਵਰੇਜ ਪਾਉਣ ਵਾਸਤੇ ਜਿੱਥੇ ਵੀ ਪਾਈਪਾਂ ਪਾਈਆਂ ਹੋਈਆਂ ਨੇ, ਵੱਡੀ ਦਿੱਕਤ ਪਾਣੀ ਖੜਨ ਦੀ ਇਹ ਹੈ ਵੀ ਪਾਈਪਾਂ ਛੋਟੀਆਂ ਪਾਈਆਂ ਨੇ।
ਸੀਵਰੇਜ ਦੀਆਂ ਪਾਈਪਾਂ ਤਾਂ ਕੋਈ ਨਹੀਂ ਪੈ ਰਹੀਆਂ।
ਇੱਕ ਨੰਬਰ ਗਲੀ 'ਚ ਜੀ ਹੋਰ ਪਾਈਪਾਂ ਪਾ ਰਹੇ ਆ, ਵਿਕਸਿਤ ਕਰ ਰਹੇ ਆ ਉਹਨੂੰ ਏਰੀਏ ਨੂੰ, ਬਿਲਕੁਲ ਐਡੀ ਐਡੇ ਪਾਈਪਾਂ ਪਾ ਰਹੇ ਆ।
ਨਹੀਂ,
ਉਹ ਕੀ ਪਾਣੀ ਖਿੱਚਣਗੀਆਂ ਜਦੋਂ ਗਾਰ ਨਾਲ ਭਰ ਜਾਣਗੀਆਂ?
ਹੈਲੋ, ਇੱਕ ਦੂਜਾ ਸਵਾਲ ਹੈ ਜੀ ਜਿਹੜਾ ਅਸੀਂ ਜ਼ਰੂਰੀ ਹੈ, ਸਾਰੇ ਸ਼ਹਿਰ ਨਾਲ ਜੁੜਿਆ ਹੋਇਆ, ਉਹ ਇਹ ਹੈ ਵੀ ਜਿਹੜਾ ਤੁਸੀਂ ਪਹਿਲਾਂ ਉਠਾਇਆ ਸੀ ਵੀ ਮਤਲਬ ਆਪਣੇ ਬਣਾ ਵਾਲੀ ਥਰਮਲ ਦੇ ਵਿੱਚ ਜਿਹੜਾ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਇਹ ਪਾਣੀ ਉੱਥੇ ਜਾਵੇ, ਉਹ ਇਕੱਲੇ ਮਾਨਸਾ ਦਾ ਨਹੀਂ, ਸਰਦੂਲਗੜ੍ਹ ਦਾ, ਪਿੰਡਾਂ ਦਾ ਵੀ ਜਾਊਗਾ।
ਕੋਈ ਨਾ। ਹਾਂਜੀ,
ਉਧਰ ਦੀ ਮੈਨੂੰ ਪਤਾ, ਜਿਹੜਾ ਸਾਨੂੰ ਪਤਾ ਲੱਗਿਆ ਵੀ ਇੱਥੋਂ ਦੀ ਅਫਸਰਸ਼ਾਹੀ ਉਹਨਾਂ ਨਾਲ ਕਰ ਲੈਂਦੀ ਆ ਮਤਲਬ ਸੈਟਲਮੈਂਟ, ਉਧਰ ਨੂੰ ਮੂੰਹ ਨਹੀਂ ਕਰਕੇ ਇੱਧਰ ਨੂੰ ਮਤਲਬ ਨਾਲੇ ਦੇ ਵਿੱਚ ਪਾਉਣ ਦਾ, ਜਦੋਂ ਦੋ ਨਹਿਰਾਂ ਆਉਣਗੀਆਂ ਵਿੱਚ ਉਹਦੇ ਜਿਹੜਾ ਟਪਾਉਣੀਆਂ ਪੈਣਗੀਆਂ, ਵੀ ਇੱਧਰ ਨੂੰ ਵੱਧ ਧਿਆਨ ਆ, ਉਧਰ ਨੂੰ ਜਿਹੜਾ ਉਹਨਾਂ ਕੋਲੇ ਤੇਈ ਚੌਵੀ ਸੌ ਕਿੱਲਾ, ਉਹ ਚੋਂ ਸੱਤ ਸੌ ਕਿੱਲਾ ਤਾਂ ਖਾਲੀ ਪਿਆ, ਟ੍ਰੀਟਮੈਂਟ ਕਰ ਸਕਦੇ ਨੇ ਉਹਨਾਂ ਨੂੰ, ਨਹਿਰਾਂ ਨਹਿਰੀ ਪਾਣੀ ਮਿਲੀ ਜਾਂਦਾ।
ਨਹੀਂ, ਮੈਂ ਤਾਂ
ਸਾਡੀ ਇਹ ਬੇਨਤੀ ਆ ਵੀ ਇਹ ਜਿਹੜਾ ਸੀਵਰ ਦਾ ਪਾਣੀ ਹੈ ਇਹ ਬਣਾ ਵਾਲੀ ਥਰਮਲ ਦੇ ਵਿੱਚ ਹੀ ਭੇਜਿਆ ਜਾਵੇ।
ਮੈਂ ਮੈਂ
ਅੰਕਲ, ਸਾਡਾ ਮੁੱਦਾ ਰੱਖੋ ਜੀ।
ਦੱਸੋ ਕੀ ਹੈ ਤੁਹਾਡਾ?
ਇਹਨਾਂ ਦਾ
ਸਾਡਾ ਜੀ ਵੀਹ ਸਾਲ ਹੋ ਗਏ ਅਸੀਂ ਮੁਸ਼ਕ 'ਚ ਬੈਠੇ ਆ ਉੱਥੇ, ਸਾਡੇ ਹਰ ਇੱਕ ਤਾਂ ਉਹ ਬਣਦਾ।
ਅੱਧੀ ਗਲੀ 'ਚ ਸੀਵਰ ਪੈ ਗਿਆ ਤਕੋਨੀ ਕੋਲੇ, ਅੱਧੀ 'ਚ ਪਿਆ ਨਹੀਂ ਜੀ।
ਗੁਰੂ ਨਾਨਕ ਹਸਪਤਾਲ ਵਾਲੀ ਗਲੀ ਆ, ਪੰਜ ਨੰਬਰ ਗਲੀ ਹੈ, ਸਤਾਈ ਨੰਬਰ ਵਾਰਡ ਆ। ਸਾਡਾ ਗਰੀਬਾਂ ਗਰੀਬਾਂ ਦਾ ਕੋਈ ਨਹੀਂ ਪੁੱਛਦਾ ਜੀ।
ਉਹ ਐਤਕੀ
ਨਹੀਂ ਨਹੀਂ, ਹੋਊਗਾ ਕੋਈ
ਹਾਂ, ਮਹੰਤਨੀ ਵੀ ਬਾਕੀ ਮਹੰਤਨੀ ਨੇ ਆਪਦੀਆਂ ਗਲੀਆਂ ਪੱਕੀਆਂ ਕਰਾ ਲਈਆਂ, ਸਾਡਾ ਕੋਈ ਕਿਸੇ ਨੇ ਕੁਛ ਨਹੀਂ ਕਰਾਇਆ ਜੀ।
ਨਾ, ਬੁਲਾ ਨਾ ਬੁਲਾਈ।
ਸਾਡੇ ਕੋਈ ਪੰਦਰਾਂ ਘਰ ਆ।
ਆ ਬੀਬੀ ਉਹਦਾ ਕਿਹੜੀ ਗਲੀ ਹੈ, ਨੋਟ ਕਰ।
ਅੱਧੀ ਗਲੀ 'ਚ ਪਿਆ।
ਭਿੱਖੀ ਸੀਵਰੇਜ ਸਾਰਾ ਓਵਰ ਚੱਲਦੇ ਰਹਿੰਦੇ ਨੇ, ਬਹੁਤ ਬੁਰਾ ਹਾਲ ਹੈ ਜੀ। ਬਾਰ-ਬਾਰ ਪਾਣੀ ਟੂਟੀਆਂ ਤੇ ਗੰਦਾ ਆਉਂਦਾ ਜੀ। ਅਸੀਂ ਬਹੁਤ ਵਾਰੀ ਜੇਈ ਸਾਹਿਬ ਨੂੰ, ਐਸਡੀਓ ਸਾਹਿਬ ਨੂੰ ਕਹਿ ਚੁੱਕੇ ਜੀ, ਫੇਰ ਮੁੜ ਕੇ ਗੰਦਾ ਪਾਣੀ ਆਉਂਦਾ ਜੀ। ਇੱਕ ਦਿਨ ਛੱਡ ਦਿੰਦੇ ਸਾਫ਼, ਫੇਰ ਫਿਰ ਉਵੇਂ ਗੰਦਾ ਪਾਣੀ ਆਉਂਦਾ। ਨਾ ਸੀਵਰੇਜ ਦੀ ਸਫਾਈ ਹੋ ਰਹੀ ਹੈ, ਸਾਰਾ ਓਵਰ ਚੱਲ ਰਿਹਾ ਜੀ ਉੱਥੇ।
ਉਹ ਕਰਵਾਉਂ। ਜਿਹੜਾ ਰਾਣਾ ਜੀ ਨੇ ਗੱਲ ਉਠਾਈ ਹੈ ਨਾ, ਮੈਂ ਪਿਛਲੇ ਦੋ ਸਾਲ ਤੋਂ ਇਸ ਤੇ ਲੱਗਿਆ ਹੋਇਆ, ਔਰ ਇਹ ਦੋ ਸਾਲ ਤੋਂ ਤਾਂ ਨਹੀਂ ਮੈਨੂੰ ਲੱਗਦਾ, ਹੋ ਸਕਦਾ ਉਸ ਤੋਂ ਪਹਿਲਾਂ ਕੋਈ ਹੋਇਆ ਹੋਵੇ ਕਿ ਅਫਸਰਸ਼ਾਹੀ ਇਹਦੇ 'ਚ ਕੋਈ ਕੁਤਾਹੀ ਕਰ ਰਹੀ ਹੈ, ਕਿਉਂਕਿ ਰਾਣਾ ਜੀ ਮੇਰੀ ਘੱਟੋ ਘੱਟ ਸੱਤ ਅੱਠ ਵਾਰ ਮੀਟਿੰਗ ਹੋ ਗਈ ਸਾਰਿਆਂ ਨਾਲ, ਹਨਾ, ਆਫੀਸਰ ਨਾਲ, ਸੀਐਮਓ ਚ ਜੇ ਚੀਫ ਸੈਕਟਰੀ ਨੂੰ ਬੁਲਾ ਕੇ ਇਹਨਾਂ ਦੀ ਮੈਨੇਜਮੈਂਟ ਨੂੰ। ਇਹ ਐਕਚੁਅਲੀ ਇਹ ਕਹਿ ਰਹੇ ਨੇ ਮਤਲਬ ਬਾਰ-ਬਾਰ ਵੀ ਜਿਹੜਾ ਇਹ ਪਾਣੀ ਹੈ ਸੀਵਰੇਜ ਵਾਲਾ, ਇਹ ਘੱਟ ਨਹੀਂ, ਘੱਟ ਤਾਂ ਚਲੋ ਹੋ ਜਾਊਗਾ, ਘੱਟ ਤਾਂ ਹੈਗਾ ਹੀ ਹੈ, ਪਲੱਸ ਇਹ ਵੀ ਬਹੁਤ ਜ਼ਿਆਦਾ ਵੀ ਗੰਦਾ ਹੈ ਵੀ ਜਿਹੜਾ ਉਹਨੂੰ ਟਰੀਟਮੈਂਟ ਤੇ ਸਾਡਾ ਜਿਹੜਾ ਪਲਾਂਟ ਸੈਕੰਡਰੀ ਟਰੀਟਮੈਂਟ, ਇਹ ਤਾਂ ਪ੍ਰਾਇਮਰੀ ਹੈ, ਸੈਕੰਡਰੀ ਤੇ ਟਰਸ਼ਰੀ ਹੁੰਦਾ, ਤੁਸੀਂ ਤਾਂ ਸਮਝਦੇ ਹੋ ਨਾ, ਵੀ ਉਹਨੂੰ ਪਾਣੀ ਨੂੰ ਪੂਰਾ ਸਾਫ਼ ਕਰਨ ਲਈ, ਨਹਿਰੀ ਪਾਣੀ ਵਰਗਾ ਬਣਾਉਣ ਲਈ ਵੀ ਸੱਠ ਕਰੋੜ ਰੁਪਇਆ ਸਾਡੇ ਉਹ ਟਰੀਟਮੈਂਟ ਪਲਾਂਟ ਤੇ ਲੱਗਣਾ, ਅਠਾਰਾਂ ਕਰੋੜ ਰੁਪਇਆ ਉਹਦਾ ਸਾਲ ਦਾ ਐਨੂਅਲ ਮੇਨਟੇਨੈਂਸ ਚਾਰਜ, ਏ ਐਮ ਸੀ ਜਿਹਨੂੰ ਕਹਿੰਦੇ ਆ, ਵੀ ਜੇ ਅਸੀਂ ਉਹਨੂੰ ਸੈੱਟ ਰੱਖਾਂਗੇ ਤਾਂ ਅਠਾਰਾਂ ਕਰੋੜ ਰੁਪਇਆ ਸਾਡਾ ਸਾਲ ਦਾ ਲੱਗੂਗਾ।
ਘੱਟ ਹੈ।
ਵੀ ਇਹ ਪੈਸਾ ਅਸੀਂ ਨਹੀਂ ਲਾ ਸਕਦੇ ਕਿਉਂਕਿ ਨਾ ਹੀ ਇਸ ਤਰ੍ਹਾਂ ਦਾ ਸਾਡੇ ਨਾਲ ਕੋਈ ਐਗਰੀਮੈਂਟ ਹੈ। ਐਗਰੀਮੈਂਟ ਇੱਕ ਮਤਲਬ ਉਹਨਾਂ ਸਟ੍ਰਿਕਟ ਨਹੀਂ ਹੈਗਾ, ਇਹਨਾਂ ਦਾ ਜ਼ਰੂਰ ਹੈ ਵੀ ਉਹਨਾਂ ਨੇ ਐਡਵਾਈਸ ਕੀਤਾ ਵੀ ਜਿੰਨੇ ਵੀ ਥਰਮਲ ਨੇ ਇਹਨਾਂ ਨੂੰ ਨਹਿਰੀ ਪਾਣੀ ਨਾ ਵਰਤ ਕੇ ਸੀਵਰੇਜ ਦਾ ਪਾਣੀ ਵਰਤਣਾ ਚਾਹੀਦਾ, ਔਰ ਉਸ ਤੇ ਲੱਗੇ ਵੀ ਹੋਏ ਆ ਕਿਉਂਕਿ ਇੰਨਾ ਖਰਚਾ, ਦੇਖੋ ਮੈਂ ਤੁਹਾਨੂੰ ਸਹੀ ਦੱਸਾਂ, ਇੱਕ ਵਾਰੀ ਦਾ ਤਾਂ ਲਾ ਲਈਏ ਆਪਾਂ, ਬਣਵਾ ਲਈਏ, ਐਨੂਅਲ ਮੇਨਟੇਨੈਂਸ ਚਾਰਜੇਸ ਅਠਾਰਾਂ ਕਰੋੜ ਰੁਪਇਆ ਅਸੀਂ ਆਖਿਆ ਬਹੁਤ ਜ਼ਿਆਦਾ ਹੈ, ਇੰਨਾ ਤਾਂ ਨਹੀਂ ਅਸੀਂ ਦੇ ਸਕਦੇ, ਇਹ ਤੁਸੀਂ ਆਪ ਲਾਓ। ਕਹਿੰਦੇ ਅਸੀਂ ਵੀਹ ਕਰੋੜ ਰੁਪਇਆ ਮੰਥਲੀ ਪਹਿਲਾਂ ਘਾਟੇ 'ਚ ਜਾ ਰਹੇ ਹਾਂ, ਦੋ ਸੌ ਕਰੋੜ ਰੁਪਇਆ ਸਾਲ ਦਾ ਸਾਡਾ ਘਾਟਾ ਹੈ। ਉਹ ਉਹਦੇ ਮਤਲਬ ਹੁਣ ਫਾਈਨਲ ਮੀਟਿੰਗ ਇਹਨਾਂ ਨਾਲ ਇੱਕ ਦੋ ਮੀਟਿੰਗਾਂ ਹੋਰ ਹੋਣੀਆਂ, ਇਸੇ ਕਰਕੇ ਨਹੀਂ ਤਾਂ ਉਹ ਡਰੇਨ 'ਚ ਤਾਂ ਜਿਹੜਾ ਪ੍ਰੋਜੈਕਟ ਬਣਿਆ ਪਿਆ ਸੀ ਆਪਾਂ ਸ਼ੁਰੂ ਕਰਵਾ ਦਿੰਦੇ। ਮੇਰਾ ਮਤਲਬ ਅਫਸਰ ਇਹ ਚਾਹੁੰਦੇ ਸੀ ਚਲੋ ਵੀ ਆਪਾਂ ਉਹਨਾਂ ਨੂੰ ਤਾਂ ਇਹ ਹੁੰਦਾ ਨਾ ਵੀ ਸਾਡੇ ਸਿਰੋਂ ਹੱਲ ਹੋ ਜੇ, ਹਨਾ, ਪਰ ਮੈਂ ਚਾਹੁੰਦਾ ਕਿਉਂਕਿ ਮੈਂ ਤਾਂ ਇਸੇ ਸ਼ਹਿਰ 'ਚ ਰਹਿਣਾ, ਤੁਹਾਡਾ ਸਾਰਿਆਂ ਦਾ ਨੁਮਾਇੰਦਾ, ਹੁਣ ਤੁਸੀਂ ਪੰਜ ਸਾਲ ਲਈ ਚੁਣਿਆ, ਮੈਂ ਚਾਹੁੰਦਾ ਵੀ ਇਹਦਾ ਹੱਲ ਇਹ ਨਾ ਹੋਵੇ ਵੀ ਸਾਲ ਦੋ ਸਾਲ ਠੀਕ ਹੋਵੇ ਫਿਰ ਉੱਧਰੋਂ ਜਾਣਾ ਹਟ ਜੇ, ਆਪਾਂ ਫਿਰ ਇੰਨੇ ਪੈਸੇ ਵੀ ਲਾਈਏ ਉਹਦਾ ਹੱਲ ਨਾ ਹੋਵੇ। ਸੋ ਹੱਲ ਇਹਦਾ ਸੌ ਪਰਸੈਂਟ ਪੱਕਾ ਹੋਊਗਾ, ਇਹਦੇ ਲਈ ਮੈਂ ਵਚਨਬੱਧ ਹਾਂ। ਔਰ ਇਸ ਤਰ੍ਹਾਂ ਦੀ ਹੁਣ ਕੋਈ ਗੱਲ ਨਹੀਂ, ਮੇਥੋਂ ਪਹਿਲਾਂ ਕੁਝ ਹੋਈ ਹੋਵੇ ਦੋ ਸਾਲ ਪਹਿਲਾਂ ਵੀ ਉਹ, ਕਿਉਂਕਿ ਉਹ ਜਿਸ ਤਰ੍ਹਾਂ ਸ਼ੋਅ ਕਰ ਰਹੇ ਹੋ ਤੁਹਾਨੂੰ ਪਤਾ ਕਾਰਪੋਰੇਟ ਘਰਾਣਿਆਂ ਦਾ ਜੋ ਸਿਸਟਮ ਹੁੰਦਾ, ਹੁਣ ਤਾਂ ਉਹ ਇਹੀ ਸ਼ੋਅ ਕਰ ਰਿਹਾ ਵੀ ਸਾਡਾ ਅਸੀਂ ਬਹੁਤ ਜ਼ਿਆਦਾ ਘਾਟੇ 'ਚ ਹਾਂ, ਅਸੀਂ ਕੋਈ ਪੈਸਾ ਨਹੀਂ ਲਾ ਸਕਦੇ, ਸਾਥੋਂ ਤਾਂ ਤੁਸੀਂ ਥਰਮਲ ਸਰਕਾਰ ਸਾਂਭ ਲਈ, ਜਿਵੇਂ ਪਹਿਲਾਂ ਰਾਜਪੁਰੇ ਵਾਲਾ ਸਾਂਭ ਲਿਆ, ਅਸੀਂ ਤਾਂ ਸੰਭਾਉਣ ਨੂੰ ਤਿਆਰ ਹਾਂ। ਹੁਣ ਇਹ ਪਤਾ ਨਹੀਂ ਇਹਨਾਂ ਦਾ ਕੀ ਅੰਦਰੂਨੀ ਸਿਸਟਮ ਹੁੰਦਾ, ਮਤਲਬ ਇਹਨਾਂ ਘਰਾਣਿਆਂ ਦਾ ਵੀ ਇਹ ਪਿੱਛੋਂ ਕਿਵੇਂ ਕਰ ਜਾਂਦੇ ਆ ਸਿਸਟਮ। ਔਰ ਪਰ ਹੁਣ ਇਹ ਬਾਕੀ ਗੱਲਾਂ ਲਈ ਵਚਨਬੱਧ ਨੇ, ਆਪਾਂ ਵੀ ਵਚਨਬੱਧ ਹਾਂ ਕਿ ਇਹਦਾ ਟ੍ਰੀਟਮੈਂਟ ਨੜਿੰਨਵੇਂ ਪਰਸੈਂਟ ਮੈਂ ਚਾਹਣਾ ਇਸੇ ਤਰੀਕੇ ਨਾਲ ਹੀ ਹੱਲ ਹੋ ਜੇ। ਇਸ ਲਈ ਅਸੀਂ ਆਪ ਇੱਕ ਆਪਦੀ ਜਿਹੜੀ ਹੈਗੀ ਹੈ ਨਾ ਟੈਕਨੀਕਲ ਟੀਮ, ਉਹਦੀ ਜ਼ਿੰਮੇਵਾਰੀ ਲਾਈ ਹੈ ਵੀ ਜੇ ਪਾਣੀ ਅਸੀਂ ਉਰੋਂ ਹੀ ਪੂਰਾ ਸਾਫ਼ ਕਰਕੇ ਭੇਜ ਦਈਏ, ਉਹਦੀ ਪਾਈਪਲਾਈਨ ਖੇਤਾਂ ਵਿੱਚੋਂ ਦੀ ਪੈ ਜੂ, ਜਿੱਥੇ ਕਿਸੇ ਸਾਡੇ ਕਿਸਾਨ ਭਾਈ ਨੂੰ ਲੋੜ ਹੈ ਉੱਥੇ ਨੱਕੇ ਛੱਡ ਦਾਂਗੇ, ਉਹ ਪਾਣੀ ਲਾ ਸਕਦਾ, ਨਹੀਂ ਬਾਕੀ ਪਾਣੀ ਆਪਾਂ ਉਧਰ ਹੋਈਏ। ਬਾਕੀ ਜਿਹੜਾ ਹੈ ਕੁਆਂਟੀਟੀ ਆਫ ਵਾਟਰ ਹੈ ਜਿਹੜੀ ਉਹ ਵੀ ਘੱਟ ਹੈ, ਉਹ ਇੱਕ ਸੌ ਵੀਹ ਐਮ ਐਲ ਡੀ ਇਹਨਾਂ ਨੂੰ ਚਾਹੀਦਾ, ਆਪਣੇ ਕੋਲੇ ਜਿਹੜੀ ਹੈਗੀ ਮਾਨਸਾ ਸਿਰਫ ਚੌਦਾਂ ਦਾ, ਜੇ ਰਲ ਮਿਲਾ ਮਲੂ ਕੇ ਜੇ ਕਰੀਏ ਵੀਹ ਕੁ ਐਮ ਐਲ ਡੀ ਆਪਣਾ ਬਣਦਾ, ਉਹ ਇੱਕ ਕਾਰਨ ਹੈਗਾ। ਪਰ ਉਹ ਤਾਂ ਅਸੀਂ ਕਹਿਤਾ ਵੀ ਅਸੀਂ ਬਾਕੀ ਪਿੰਡਾਂ ਦਾ ਸ਼ਹਿਰਾਂ ਦਾ ਹੋਰ ਜੋੜ ਲਾਂਗੇ, ਹਨਾ, ਇਸ ਲਈ ਆਪਾਂ ਉਹਦਾ ਹੱਲ ਜ਼ਰੂਰ ਕਰਾਂਗੇ।
ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਰ ਘਰ ਰੁਜ਼ਗਾਰ ਦਾ ਕੀਤਾ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਘਰ ਘਰ ਕੀਤਾ ਰੁਜ਼ਗਾਰ ਦਾ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ।